ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ ਦੋ ਜਾਨਵਰ ਸਾਂਝੇ ਕਰਨੇ। ਇੱਕ ਤਾਂ ਜਰਸੀ ਅੰਗ ਦੇ ਵਿੱਚ ਥੋੜੀ ਕ੍ਰਾਸ ਵੱਛੀ ਹੈ ਜਿਹਨੀ ਦੀ, ਇਹ ਬਾਈ ਨੇ ਸੇਲ ਕਰਨੀ ਹੈ, ਵੇਚਣੀ ਹੈ, ਤੇ ਇੱਕ ਜਿਹੜੀ ਆ ਕੱਟੀ ਆ ਬਾਈ ਨੇ ਇਹ ਵੇਚਣੀ, ਠੀਕ। ਦੋ ਨਗ ਬਾਈ ਦੇ ਵੇਚਣ ਵਾਲੇ ਹੈਗੇ। ਤਰੀਕ ਨੋਟ ਕਰ ਲਓ, ਪੰਦਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਹਾਂ। ਤੋਰ ਕੇ ਤੁਹਾਨੂੰ ਰੇਟ ਰੂਟ ਸਾਰਾ ਵਿੱਚ ਕਰਾ ਦਾਂਗੇ, ਥਣ ਤੁਹਾਨੂੰ ਦਿਖਾ ਦਾਂਗੇ। ਬਾਕੀ ਜਿਹੜਾ ਫਿਰ ਵੀ ਪਿੱਛੇ ਕਸਰ ਰਹੀ ਉਹ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਆਪ ਕਰ ਸਕਦਾ, ਠੀਕ ਹੈ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਤਨਵੀਰ ਆ ਬਾਈ, ਪਿੰਡ ਫੂਲ ਆ, ਜ਼ਿਲ੍ਹਾ ਬਠਿੰਡਾ ਤੇ ਹਾਂ ਬਾਈ, ਹਾਂ ਹਾਂ ਬਾਈ।
ਹਾਂਜੀ, ਤੇ ਤਹਿਸੀਲ ਵੀ ਫੂਲ ਆ ਗਈ, ਜ਼ਿਲ੍ਹਾ ਬਠਿੰਡਾ ਗਿਆ ਨਾ। ਤੇ ਮੋਬਾਈਲ ਨੰਬਰ
ਸੱਤਰ ਅੱਠ ਸੌ ਤਿਹੱਤਰ ਤਿਰਾਸੀ ਚਾਰ ਸੌ ਪੈਂਤੀ।
ਇਹ ਬਾਈ ਦਾ ਸੰਪਰਕ ਨੰਬਰ। ਪਹਿਲਾਂ ਕੱਟੀ ਤੋਂ ਸਟਾਰਟ ਕਰ ਲਈਏ, ਵੱਛੀ ਤੋਂ?
ਕੱਟੀ ਤੋਂ ਕਰ ਲੈਣੇ ਬਾਈ।
ਕੱਟੀ ਤੋਂ ਕਰ ਲੈਂਦੇ ਹਾਂ। ਜੇ ਆਪਾਂ ਗੱਲ ਕਰੀਏ ਉਮਰ ਦੀ ਵੇ ਤਨਵੀਰ, ਕਿੰਨੀ ਕੁ ਉਮਰ ਹੋ ਕੱਟੀ ਦੀ?
ਉਮਰ ਤਾਂ ਬਾਈ ਯਾਰ ਗਿਆਰਾਂ ਮਹੀਨੇ ਦੀ ਉਮਰ ਹੈ ਇਹਦੀ, ਸਾਲ ਦੇ ਘੇਰ ਮੰਨ ਲਾ ਭਲਾ ਤੂੰ।
ਵੀ ਬਸ ਸਾਲ ਦੇ ਘੇਰ ਚ ਮੰਨ ਲਈਏ। ਤੇ ਥਣ ਚਾਰ ਹੀ ਹੈ, ਤੇ ਦਿਖਾ ਦੇ ਪਹਿਲਾਂ ਲੈ ਪਤਾ ਜਿੰਨੀ ਕੁ ਸਾਲ ਦੀ ਕੱਟੀ ਦਾ ਕੱਦ ਕਾਠ ਹੋਣਾ ਚਾਹੀਦਾ।
ਸਿੰਘ ਸੁੰਗ ਬਹੁਤ ਚੰਗਾ ਕੱਟੀ ਦਾ। ਹਾਂ, ਗਰੀਬ ਘਰੋਂ ਕੱਟੀ ਲਈ ਆ।
ਠੀਕ ਹੈ, ਥਣ ਸੋਹਣੇ ਯਾਰ ਹਨਾ, ਸੋਹਣੇ ਗੈ ਦੇ ਵਿੱਚ ਲੱਗੇ ਥੋਣਾ, ਸੋਹਣੇ ਸਾਈਜ਼ ਆ ਕੱਟੀ ਦਾ।
ਹਾਂ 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 ਹੂੰ ਪੂਰੀ ਚੰਗੀ ਆ।
ਤੇ ਬਾਕੀ ਪੁੱਠਾ ਪੱਠਾ ਵੀ ਵਧੀਆ, ਚੌੜਾਈ ਚ ਹੈਗੀ।
ਦੋ ਕੱਟੇ ਖਾ ਗਈ, ਕੱਟੀ ਦਾ ਹੋਰ ਹੀ ਬਣ ਜਾਣਾ।
ਹਾਂ ਵਧੀਆ ਵਧੀਆ, ਸਹੀ ਗੱਲ ਆ। ਬਸ ਗੱਲ ਤਾਂ ਉਹੀ ਸਾਂਭ ਸੰਭਾਲ ਤੇ ਮਿਹਨਤ ਦੀ ਗੱਲ ਤਾਂ ਮੇਨ, ਜੇ ਕੋਈ ਬੰਦਾ ਮਿਹਨਤ ਕਰ ਲੂ ਤਾਂ ਚੰਗੀ ਗੱਲ ਆ।
ਸਿੰਘ ਸੁੰਗ। ਹਾਂ ਬਾਈ,
ਲੈ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਇੱਥੋਂ ਆਪਾਂ, ਲੈ ਇੱਥੋਂ ਨਿਗਾਹ ਮਾਰ ਲਿਓ। ਖੜਨੀ ਖੁੜਨੀ ਕੱਟੀ ਦੀ ਵਧੀਆ ਬਰੀਕ ਚਮੜੀ ਚ ਆ ਗਈ ਨਾ।
ਮੈਂ ਕੱਲੀ ਲੈ ਬਾਈ ਲੈ
ਹੂੰ, ਚੰਗੀ ਆ ਕੱਟੀ ਤੇਰੀ।
ਕਾਜ ਕਰ ਦੇ, ਕਾਜ ਕਰ ਪਿੰਡ।
ਹੂੰ, ਜਿਵੇਂ ਰੇਸ਼ਮੀ ਕਾਗਜ਼ ਕਹਿੰਦਾ ਹੁੰਦਾ ਰੇਸ਼ਮੀ, ਉਹ ਚੀਜ਼ ਆ ਗਈ ਨਾ।
ਹਾਂ ਲੈ, ਚੁੰਡੀ ਕਿੱਥੇ ਮਰਜੀ ਭਰ ਲਾ।
ਬਾਕੀ ਨੈਣ ਨਕਸ਼ ਵੀ ਕੱਟੀ ਦੇ। ਹੂੰ, ਸਿੰਗ ਵੀ ਨਾਲ ਦੀ ਮੋੜਦੀ ਆਉਂਦੀ ਹੈ ਨਾ, ਜਿਵੇਂ ਨਿੱਕੀ ਜਿਹੀ, ਜਿਵੇਂ ਸਿੰਗ ਨਾਲ ਦੀ ਨਾਲ ਮੋੜਨਾ ਸਟਾਰਟ ਕਰਤਾ ਨਾ ਇੱਥੋਂ ਹੀ।
ਸਿੰਘ ਸੁੰਗ ਬਹੁਤ ਚੰਗਾ ਕੱਟੀ ਦਾ, ਐ ਨਹੀਂ ਹੋਗਾ ਖੁੱਲਾ ਜਿਹਾ ਸਿੰਘ ਆ। ਹਾਂ ਹਾਂ ਹਾਂ
ਠੀਕ ਹੈ, ਲੈ ਇੱਥੋਂ ਦੇਖ ਲਓ, ਲਗਭਗ ਗਿਆਰਾਂ ਕੁ ਮਹੀਨੇ ਦੀ, ਬਾਰਾਂ ਦੀ ਸਾਲ ਦੀ ਕੱਟੀ ਹੋਣੀ ਹੈਗੀ।
ਪੂਰੀ ਚੰਗੀ ਕੱਟੀ ਆ। ਤੈਨੂੰ ਅੱਜ ਕੱਲ੍ਹ ਪਤਾ ਕੱਟੀਆਂ ਮਿਲਦੀਆਂ ਨੀ, ਲੋਕ ਸਾਹਮਣੋਂ ਹਟ ਗਏ।
ਹੂੰ, ਡਿਮਾਂਡ ਬੜੀ ਅੱਜ ਕੱਲ੍ਹ ਕੱਟੀਆਂ ਦੀ। ਵੈਸੇ ਆਉਣ ਵਾਲੇ ਟਾਈਮ ਦਾ ਇਹ ਮਤਲਬ ਵੀ ਇਹ ਫੜੀ ਹੈ ਇੱਕ ਤਰ੍ਹਾਂ ਦੀ, ਜੇ ਕੋਈ ਭਰਾ ਸਾਂਭ ਲੂ ਕੱਟੀਆਂ ਲੈ ਕੇ ਹਨਾ।
ਹਾਂ ਹਾਂ ਅਸਲ ਤਾਂ ਆਪਾਂ ਤੈਨੂੰ ਪਤਾ ਵੱਛੀਆਂ ਲੈਨੇ ਆ ਜ਼ਿਆਦਾ ਤਾਂ ਬਸ, ਕਿਉਂਕਿ ਜਦੋਂ ਕੱਟੀਆਂ ਦੇ ਫੋਨ ਬਾਹਲੇ ਆਉਂਦੇ ਆ ਬਾਈ।
ਹੂੰ, ਠੀਕ ਹੈ। ਤੇ ਤਨਵੀਰ ਆਪਾਂ ਇਹ ਕੱਟੀ ਦਾ ਹੁਣ ਕੀ ਰੇਟ ਕਰਨਾਗਾ ਲੈਣ ਦੇਣ ਜਾ?
ਹਾਂ ਤੇ ਲੈਣ ਦੇਣ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਬਸ, ਮਾਨ ਤਾਨ ਕਰ ਦਾਂਗੇ, ਪੰਦਰਾਂ ਦੀ ਦੇ ਦਾਂਗੇ।
ਹਾਂ, ਘੱਟ ਕਰ ਯਾਰ, ਘੱਟ ਕਰ, ਵਿੱਚ ਹੀ ਕਰ ਦੇ ਥੋੜ੍ਹਾ ਜਿਹਾ ਘੱਟ।
ਮੈਂ ਫੋਨ ਤੇ ਕਰ ਲਾਂਗੇ ਬਾਕੀ। ਬਸ ਹਜ਼ਾਰ ਛੋਟ ਆ ਬਸ, ਇਦੋਂ ਵੱਧ ਨਹੀਂ।
ਚੌਦਾਂ ਨਹੀਂ, ਮਾਣ ਤਾਂ ਚੌਦਾਂ 'ਚ ਵੀ ਕਰਨਾ ਪਊ, ਰੇਟ ਦਾ ਚੌਦਾਂ ਕਰਾ।
ਹਾਂ ਚੱਲ ਮਾਨ ਤਾਨ ਕਰ ਦਾਂਗੇ।
ਪਹਿਲਾਂ ਪੰਦਰਾਂ ਮੁੱਲ ਸੀ, ਰੇਟ ਮੁੱਲ ਚੌਦਾਂ ਕਰਾਤਾ ਤੁਹਾਨੂੰ, ਮਾਣ ਤਾਂ ਛੋਟ ਛਾਪਾ ਇਹਦੇ ਵਿੱਚੋਂ ਕਰ ਦੂ ਬਾਈ, ਧੱਕਾ ਕਰ ਲਿਓ, ਕੋਈ ਗੱਲ ਨਹੀਂ, ਕਰ ਦੂ ਇੰਨਾ ਕੋਈ ਕਿ ਬੰਦਾ ਨਰਮੀ ਆ ਇਹ।
ਚੱਲ ਇਹ ਚੋਂ ਕਰ ਦਾਂਗੇ ਕੋਈ। ਹਾਂ ਬੱਚੀ, ਹਾਂ ਬਾਈ ਜਰਸੀ ਕਰੋਸ ਆ ਬਾਈ।
ਤੇ ਵੱਛੀ ਆ ਗਈ ਦੋ ਨੰਬਰ ਤੇ ਆਪਣੇ ਕੋਲ ਹੈ ਨਾ, ਆ ਗਈ ਜਰਸੀ ਆ ਗਈ ਨਾ, ਆ ਗਈ ਥੋੜੀ ਜਿਹੀ ਕ੍ਰੋਸ ਜਿਹੀ ਚ।
ਹਾਂ ਪੂਰੀ ਪਲੀ ਵੀ ਬੱਚੀ ਆ ਪੂਰੀ ਬਾਈ।
ਹਾਂ, ਜੰਮੀ ਵਾਲੀ ਪੂਰੀ ਫੁੱਲ ਆ। ਉਮਰ ਕਿੰਨੀ ਕੁ ਲਗਭਗ ਜੀ?
ਹੁਣ ਬਾਈ ਇਹਦੀ ਨੌ ਮਹੀਨੇ ਜਮਾ ਕੱਚੀ ਖੀਰੀ ਜਮਾ, ਜੇ ਦੋ ਦੰਦ ਹੋ ਗਈ ਵੱਛੀ ਫਰੀ ਦੇ ਦਾਂਗੇ ਬਾਈ।
ਦੰਦੋਂ ਖੀਰੀ ਆ ਕਨਫਰਮ ਜਮਾ ਕੱਚੀ ਖੀਰੀ ਆ? ਠੀਕ, ਜਦੋਂ ਦੰਦ ਹੋਈ ਮੰਨ ਲਾ ਤੂੰ ਭੇਜਦੀ ਤਾਂ ਦੰਦ ਚੈੱਕ ਕਰ, ਦੋ ਦੰਦ ਹੋਈ ਵਾਪਸ ਆਊ।
ਹਾਂ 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 ਥਣ ਚਾਰ ਹੋਣਗੇ, ਦੰਦੋਂ ਖੀਰੀਆਂ ਹੋਣਗੀਆਂ, ਦੰਦੋਂ ਦੋਨੇ ਖੀਰੀਆਂ, ਥਣ ਚਾਰ, ਉੱਤੋਂ ਬੰਦੇ ਨੇ ਆਪ ਦੇਖਣੀ।
ਹਾਂ ਚਲੋ ਕੱਟੀ ਤੋਂ ਇਸ ਕੱਟੀ ਤਾਂ ਛੋਟੂ ਹੀ ਉੱਪਰੋਂ ਆਪ ਦੇਖਦੇ ਆ। ਲੈ ਕਢਾ ਕਿਹੜਾ ਫਿਰ ਵੱਛੀ ਦਾ, ਲੈ ਇੱਥੋਂ ਮਾਰੋ ਨਿਗਾਹ ਮਿੱਤਰੋ, ਚੰਗੀ ਹੈ, ਜੰਮੀ ਜੰਮੀ ਭਲੀ ਬੜੀ ਵੱਛੀ ਹੈ ਨਾ, ਇਹ ਰੀਹ ਨਾ ਪਾਲੀ ਕਿਸੇ ਭਰਾ ਦੀ ਹੈ ਨਾ।
ਹਾਂ ਬਾਹਲੀ ਬਾਈ।
ਲੈ ਇੱਥੋਂ ਬੈਕ ਸਾਈਡ ਤੋਂ ਸਟਰਕਚਰ ਦੇਖਿਓ, ਤੇ ਐਂ ਕਰ ਲੱਗ ਮਾੜਾ ਗੇਟ ਕੰਨੀ ਨੂੰ। ਹੂੰ, ਤਾਂ ਇੱਥੋਂ ਦੇਖੋ ਬਾਕੀ, ਇੱਥੇ ਰੋਕੀ ਥਣ ਦਿਖਾ ਦੇ ਵੱਛੀ ਦੇ।
ਇਹ ਇੱਥੋਂ ਦੇਖੋ ਜੀ। ਹਾਂ, ਹੂੰ, ਥੋੜਾ ਜਿਹਾ ਉੱਪਰੇ ਬੰਦੇ ਤੋਂ ਕਰ ਵੀ ਜਾਂਦਾ ਬਸ, ਬਾਕੀ ਥਣ ਚਾਰ ਹੀ ਆ, ਸੋਹਣੇ ਗੈਪ ਚ ਲੱਗੇ ਹੋਏ।
ਡਰਦੀ ਆ ਮਾੜਾ ਵੀਡੀਓ ਦਾ ਕਰਕੇ। ਹਾਂ, ਸਿੰਘ ਸੁੰਗ ਇਹਦੇ ਦਗਾਏ ਵਿਆ ਤਾਂ ਮਾੜੀ ਮੋਟੀ ਨਾ ਫੋਟ ਆ ਜਾਂਦੀ ਹੈ ਜਮੀ ਇੰਨੀ ਕੁ।
ਹਾਂ, ਇਹਦਾ ਦਾਗੇ ਵੇ ਸਿੰਘ ਤਾਂ
ਹਾਂ ਹਾਂ, ਮਾਰਦੀ ਮੂਰਦੀ ਭੋਰਾ ਵੀ ਨੀ।
ਠੀਕ ਆ, ਠੀਕ ਆ।
ਹਾਂ
ਤੇ ਲਗਭਗ ਇੱਥੇ ਰੋਕੀ, ਇਹ ਇੱਥੋਂ ਥਣ ਦੇਖੋ ਜੀ ਮੱਛੀ ਦੇ। ਹੂੰ, ਲੈ ਵੀਰੇ ਲੈ ਚੱਲ ਅੰਦਰ।
ਪੂਰੀ
ਟੀਕਾ ਭਰਾਉਂਦਾ ਕਾਬਲ ਹੋਈ ਪਈ ਨਾ ਬੱਚੀ ਨਾ ਪੂਰੀ,
ਨਾ ਤਾਂ ਇਹਨੂੰ ਕੋਈ ਗੱਟਾ ਪਾਉਣ ਦੀ ਲੋੜ ਆ।
ਪਾਉਣ ਦੀ ਲੋੜ ਹੈ। ਹਾਂ, ਇਹ ਤਾਂ ਨਾਰਮਲ ਫੀਡ ਤੇ ਮਤਲਬ।
ਬੱਚੀ ਦੋ ਮਹੀਨਿਆਂ 'ਚ ਗੱਭਣ ਹੋ ਜਾਣਾ।
ਹੂੰ, ਬਸ ਮਹੀਨੇ ਦੋ ਮਹੀਨੇ ਚ ਮੈਂ ਕਹਿੰਦਾ ਪਾਊਡਰ ਪੂਡਰ ਲੈ ਕੇ।
ਹੂੰ, ਸਾਲ ਸਾਲ ਸਵਾ ਸਾਲ ਦੀ ਗੱਭਣ ਹੋ ਜਾਂਦੀ ਆ।
ਹੂੰ, ਇਹਦਾ ਮੁੱਲ?
ਕਰ ਦਿੰਨੇ ਆ ਦੋ ਮਿੰਟ। ਇਹਦਾ ਮੁੱਲ
ਹਾਂ, ਲੈਣ ਦੇਣ ਜਾ।
ਬਸ ਮਾਨ ਤਾਨ ਹੋ ਜਾਊਗਾ, ਬਾਰਾਂ ਹਜ਼ਾਰ ਦੀ ਦੇ ਦਾਂਗੇ ਬਸ, ਮਾਨ ਤਾਨ ਘਰੇ ਆਏ ਬੰਦੇ ਦਾ ਕਰਾਂਗੇ।
ਹਾਂ, ਬਾਰਾਂ ਚੋਂ ਛੋਟ ਸੇਵਾ ਮਾਨਦਾਨ ਹੋ ਜਾਊਗਾ ਉਹਦਾ ਚੌਦਾਂ ਚੋਂ ਉਹਦਾ ਜੇ ਜੇ ਮੰਨ ਲਾ ਹੁਣ ਉਹਦਾ ਮੁੱਲ ਚੌਦਾਂ ਹੈ, ਇਹਦਾ ਮੁੱਲ ਬਾਰਾਂ, ਦੋਨਾਂ ਦਾ ਮੁੱਲ ਬਣ ਗਿਆ ਛੱਬੀ, ਤੇ ਜੇ ਜੋੜਾ ਵਾਲਿਆਂ ਦਾ ਮੁੱਲ ਪੱਚੀ ਕਰ ਦਈਏ, ਜੋੜੇ ਦਾ ਮੁੱਲ ਪੱਚੀ ਚ ਮਾਨਤਾਨ ਹੋ ਜਾਊਗਾ।
ਹਾਂ ਹਾਂ ਹਾਂ, ਪੂਰੀ ਚੰਗੀ ਭਲੀ ਆ। ਹਾਂ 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 ਹਾਂ, ਛੱਬੀ ਪੱਚੀ ਦੇ ਦਾਂਗੇ। ਹਾਂ, ਦੋਨੇ ਪੱਚੀ ਦੇ ਦਾਂਗੇ।
ਨਹੀਂ, ਮਾਨਤਾਨ ਦਾ ਵੱਖਰਾ ਹੋਣਾ ਹੀ ਹੋਣਾ, ਮੁੱਲ ਪੱਚੀ ਜੁੜਦਾ ਕਰ ਦਿੰਦੇ ਆ।
ਚਲ ਮਾਨ ਤਾਨ ਕਰ ਦਾਂਗੇ। ਹਾਂ, ਜੇ ਜੋੜਿਆ ਲਊ ਉਹ ਤਾਂ ਛੱਬੀ ਬਣਦਾ।
ਹਾਂ ਹਾਂ, ਉਹ ਛੱਬੀ ਬਣਦਾ, ਕੱਲੀ ਦਾ ਬਾਰਾਂ ਮੁੱਲ ਹੈ, ਉਹਦਾ ਚੌਦਾਂ ਮੁੱਲ ਹੈ, ਜੋੜੇ ਦਾ ਮੁੱਲ ਪੱਚੀ ਹੈ।
ਹਾਂ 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 ਹਾਂ, ਅੱਡ ਅੱਡ ਮੁੱਲ ਆਏ ਨਹੀਂ ਬੰਦਾ ਕਹੇ ਛੱਬੀ ਜ਼ਿਆਦਾ ਕਰਤਾ ਉਹ ਨਹੀਂ।
ਹਾਂ ਹਾਂ, ਵੀ ਉਸ ਹਿਸਾਬ ਨਾਲ ਪੰਜ ਪੰਜ ਸੌ ਵੰਡ ਲੈ, ਮਾਨਤਾਨ ਤੁਹਾਡਾ ਵੱਖਰਾ ਹੋਣਾ ਹੀ ਹੋਣਾ ਨਾ।
ਹਾਂ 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 ਹਾਂ, ਜੇ ਉਹ ਜੋੜਾ ਲਊ ਇੰਨੇ ਦੇ ਦਾਂਗੇ ਆਪਾਂ।
ਬਾਈ ਦਾ ਬਾਈ ਦਾ ਪਿੰਡ ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਵੀਰੇ ਇੱਕ ਵਾਰੀ ਫੇਰ ਬੋਲੀ।
ਸੱਤਰ ਅੱਠ ਸੌ ਤਿਹੱਤਰ ਤਿਰਾਸੀ ਚਾਰ ਸੌ ਪੈਂਤੀ।
ਇਹ ਬਾਈ ਦਾ ਸੰਪਰਕ ਨੰਬਰ ਹੈ, ਜਿਹੜੇ ਭਰਾ ਨੂੰ ਵੱਛੀ ਜਾਂ ਕੱਟੀ ਆਈ ਪਸੰਦ, ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।